ਦੇਖੋ ਜੀ, ਅੱਜ ਦੁਪਹਿਰੇ ਜੇ ਜੋ ਹੁਣ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ ਆ, ਸਾਨੂੰ ਹਸਪੀਟਲ ਤੋਂ ਰੁਕਾ ਆਇਆ, ਹਰਵਿੰਦਰ ਸਿੰਘ ਏਲੀਅਸ ਬਿੰਦਾ ਸਨ of Sant Singh, ਵਾਸੀ ਪਿੰਡ ਪੜੌਂਜੀਆਂ ਜੀ।
ਹਾਂਜੀ। ਹੂੰ ਹੂੰ
ਇਹਦਾ ਕਿਸੇ ਨੌਜਵਾਨ ਵਿਅਕਤੀ ਨੇ ਇਹਦੇ ਪੇਟ 'ਚ ਕੋਈ ਤ- ਤੇਜ਼ ਹਥਿਆਰ ਜਾਂ ਕੋਈ ਚੀਜ਼ ਮਾਰ ਕੇ ਇਹਦੀ ਜਿਹੜਾ ਹੈਗਾ ਕਤਲ ਕੀਤਾ ਜੀ।
ਹੂੰ ਹਾਂਜੀ ਹਾਂਜੀ।
ਤੇ ਉਹਦੇ ਰਿਗਾਰਡਿੰਗ ਅਸੀਂ ਜਿਹੜੀ ਬਣਦੀ ਪੁਲਿਸ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ, ਤੇ ਜਿਹੜਾ ਦੋਸ਼ੀਆਂ ਬਾਰੇ ਵੀ ਸੁਰਾਗ ਲਾਏ ਜਾ ਰਹੇ ਆ।
ਕੋਈ ਮੌਕੇ 'ਤੇ ਸਬੂਤ ਇਕੱਠਾ ਹੋਇਆ? ਫੋਰੈਂਸਿਕ ਟੀਮਾਂ ਤੁਸੀਂ ਮੰਗਾਈਆਂ ਹੋਈਆਂ ਸੀ, ਬਹੁਤ ਤਰੀਕੇ ਦੇ ਨਾਲ ਜਾਂਚ ਕਰ ਰਹੇ ਹੋ ਬਰੀਕੀ ਦੇ ਨਾਲ, ਕੁਛ ਸਾਹਮਣੇ ਆਇਆ ਜੀ?
ਹਾਂਜੀ, ਹਜੇ ਤੱਕ ਅਸੀਂ ਸਰਚ ਕਰ ਰਹੇ ਸੀ, ਬਾਕੀ ਹਜੇ ਸਰਚ ਚੱਲ ਰਹੀ ਹੈ ਜੀ, ਜੋ ਵੀ ਸਾਹਮਣੇ ਆਊਗਾ ਤੁਹਾਡੇ ਧਿਆਨ 'ਚ ਲਿਆ ਦਾਂਗੇ।
ਹੂੰ। ਜਿਸ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕੀਤਾ ਜੀ, ਉਹ ਕੋਈ ਹਥਿਆਰ ਬਰਾਮਦ ਹੋਇਆ ਜੀ ਮੌਕੇ ਤੋਂ?
ਉਹ ਅ, ਜਿਹੜਾ ਹੈਗਾ ਜੀ ਸਰਚ ਹਜੇ ਪ੍ਰੋਪਰ ਹੁਣ ਵੀ ਚੱਲ ਰਹੀ ਹੈ, ਠੀਕ ਹੈ ਜੀ, ਉਸੇ 'ਚ ਹੀ ਅਸੀਂ ਲੱਗੇ ਹੋਏ ਹਾਂ, ਜੋ ਵੀ ਹੋਇਆ ਤੁਹਾਨੂੰ ਅਸੀਂ ਅਪਡੇਟ ਦੇ ਦਾਂਗੇ।
ਹੂੰ। ਸੀਸੀਟੀਵੀ ਕੈਮਰੇ ਦੀ ਕੋਈ ਫੁਟੇਜ ਆਈ ਸਾਹਮਣੇ ਜੀ?
ਹਾਂ, ਸੀਸੀਟੀਵੀ ਕੈਮਰੇ ਜਿਹੜੇ ਹੈਗੇ ਜੀ ਉਹ ਅੱਡ ਅੱਡ ਟੀਮਾਂ ਲਾ ਕੇ ਉਹ ਖੰਗਾਲੇ ਜਾ ਰਹੇ ਆ ਜੀ।
ਹੂੰ।
ਕੋਈ ਵੀ ਫੁਟੇਜ ਸਾਹਮਣੇ ਆਈ ਹੈ, ਜਿਹੜਾ ਹੈਗਾ ਨੇੜੇ ਤੇੜੇ ਦੇ ਜਿਹੜੇ ਵੀ ਕੈਮਰੇ ਹੈਗੇ ਉਹ ਖੰਗਾਲੇ ਜਾ ਰਹੇ ਆ ਜੀ। ਉਹ ਜਿਹੜੀ ਜੋ ਵੀ ਕੋਈ ਸਾਨੂੰ ਸ- ਸਬੂਤ ਮਿਲਿਆ ਉਹ ਅਸੀਂ ਜੋ ਵੀ ਹੈਗਾ ਉਹ ਅਸੀਂ ਮਿਸਲ ਤੇ ਲੈ ਕੇ ਆਵਾਂਗੇ।
ਪੁਰਾਣੀ ਰੰਜਿਸ਼ ਸੀ ਕੋਈ ਜਾਂ ਕਿਸ ਤਰੀਕੇ ਨਾਲ ਸਾਹਮਣੇ ਆ ਰਿਹਾ ਜੀ, ਕੁਛ ਇਸ ਤਰੀਕੇ ਨਾਲ ਲੱਗਦਾ?
ਉਹੀ ਅਸੀਂ ਵੈਰੀਫਾਈ ਕਰ ਰਹੇ, ਕਿਉਂਕਿ ਇਹਨਾਂ ਦੀ ਫੈਮਿਲੀ ਮੈਂਬਰ ਵਗੈਰਾ ਪਹਿਲਾਂ ਉੱਧਰ ਕਾਫੀ ਜ਼ਿਆਦਾ, ਕਿਉਂਕਿ ਉਹ ਡੈਥ ਹੋਣ ਕਰਕੇ ਉੱਧਰ ਸੀਗੇ ਜੀ, ਤੇ ਹੁਣ ਉਹ ਆ ਗਏ ਆ ਜੀ।
ਹਾਂਜੀ ਹਾਂਜੀ।
ਅਸੀਂ ਉਹਨਾਂ ਦਾ ਜਿਹੜਾ ਬ- ਉਹ ਸਾਰਾ ਉਹੀ ਵੈਰੀਫਾਈ ਕਰਕੇ ਅਗਲੀ ਕਾਰਵਾਈ ਕਰ
ਹੂੰ। ਕਿਹੜੇ ਪਿੰਡ ਦਾ ਸੀ ਇਹ ਨੌਜਵਾਨ?
ਭੜੌਂਜੀਆਂ ਦਾ ਜੀ, ਜਿਹੜਾ ਮਰਨ ਵਾਲਾ ਜੀ।
ਹਾਂਜੀ, ਠੀਕ ਠੀਕ ਹੈ ਸਰ।
ਜੀ।